ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ Bharwi Shimla Mirch ਦੀ ਰੈਸਿਪੀ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਹੈ ਅੱਜਕੱਲ੍ਹ, ਤੇ ਅਸੀਂ ਸੋਚਿਆ ਫਿਰ ਆਪਾਂ ਵੀ ਇਸ ਨੂੰ ਘਰ 'ਚ ਟਰਾਈ ਕਰੀਏ। ਤੇ ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਇਹਦੀ ਸਟਫਿੰਗ ਰੈਡੀ ਕਰਦੇ ਹਾਂ। ਉਹਦੇ ਲਈ ਮੈਂ ਸਭ ਤੋਂ ਪਹਿਲਾਂ 2 ਟੇਬਲ ਸਪੂਨ ਸਰ੍ਹੋਂ ਦੇ ਤੇਲ ਦੇ ਵਿੱਚ ਜੀਰਾ, ਰਾਈ, ਹੀਂਗ, ਇਹਨਾਂ ਨੂੰ ਅਸੀਂ ਤੜਕ ਲਾਂਗੇ ਤੇ ਫਿਰ ਇਹਦੇ ਵਿੱਚ ਅਸੀਂ ਐਡ ਕਰਾਂਗੇ ਚੌਪਡ ਅਨੀਅਨ, ਜਿੰਜਰ ਤੇ ਗ੍ਰੀਨ ਚਿੱਲੀਜ਼। ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਸੌਟੇ ਕਰ ਲਾਂਗੇ। ਜਿਹੜੇ ਪਿਆਜ਼ ਹੈ, ਇਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਥੋੜ੍ਹਾ ਜਿਹਾ ਬਸ ਟਰਾਂਸਲੂਸੈਂਟ ਹੋ ਜਾਣ, ਫਿਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਸਾਲਟ। ਜਿੱਦਾਂ ਤੁਹਾਨੂੰ ਚਾਹੀਦਾ ਉਸ ਹਿਸਾਬ ਨਾਲ ਤੁਸੀਂ ਸਾਲਟ ਐਡ ਕਰ ਸਕਦੇ ਹੋ। ਰੈੱਡ ਚਿੱਲੀ ਪਾਊਡਰ ਤੇ ਟਰਮਰਿਕ ਪਾਊਡਰ ਤੇ ਗਰਮ ਮਸਾਲਾ ਐਡ ਕਰਕੇ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੀ। ਹੁਣ ਇਹਦੇ ਵਿੱਚ ਮੈਂ ਐਡ ਕੀਤੀ ਹੈ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਤੇ ਇਹਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਸਾਰੇ ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਉਬਲੇ ਹੋਏ ਆਲੂ। ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਪਹਿਲਾਂ ਮੈਸ਼ ਕਰ ਲਿਆ ਸੀ ਉਬਾਲਣ ਤੋਂ ਬਾਅਦ, ਤੇ ਹੁਣ ਇਹਨੂੰ ਅਸੀਂ ਮੀਡੀਅਮ ਫਲੇਮ ਕਰਕੇ ਤੇ ਆਲੂਆਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਪਕਾ ਲਾਂਗੇ। ਔਰ ਹੁਣ ਮੈਂ ਇਹਦੇ ਵਿੱਚ ਐਡ ਕੀਤੀ ਹੈ ਜੀ ਆਮਚੂਰ ਪਾਊਡਰ ਤੇ ਥੋੜ੍ਹੇ ਜਿਹੇ ਕੁੱਟੇ ਹੋਏ ਸੌਂਫ, ਭੁੰਨੇ ਹੋਏ ਕੁੱਟੇ ਹੋਏ ਸੌਂਫ, ਔਰ ਨਾਲ ਹੀ ਇਹਦੇ ਵਿੱਚ ਮੈਂ ਕਸੂਰੀ ਮੇਥੀ ਤੇ ਥੋੜ੍ਹਾ ਜਿਹਾ ਅਨਾਰਦਾਨਾ ਤੇ ਨਾਲ ਹੀ ਫਰੈਸ਼ ਕੋਰੀਐਂਡਰ ਇਹਦੇ 'ਚ ਐਡ ਕੀਤਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਇਹਨੂੰ ਲੋ ਫਲੇਮ ਦੇ ਉੱਤੇ ਆਪਾਂ ਬਹੁਤ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਥੋੜ੍ਹਾ ਥੋੜ੍ਹਾ ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਹੁਣ ਆਇਲ ਰਿਲੀਜ਼ ਹੋਣਾ ਸ਼ੁਰੂ ਹੋ ਗਿਆ ਸੀ। ਤੇ ਹੁਣ ਇਹਨੂੰ ਭੁੰਨਣ ਤੋਂ ਬਾਅਦ ਅਸੀਂ ਇਹਨੂੰ ਇੱਕ ਥਾਲੀ ਦੇ ਵਿੱਚ ਸਟਫਿੰਗ ਨੂੰ ਕੱਢ ਲਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਲਈ ਆਪਾਂ ਰੱਖ ਦਾਂਗੇ। ਤੇ ਇਸੇ ਤਰ੍ਹਾਂ ਨਾਲ ਆਪਾਂ ਥਾਲੀ ਦੇ ਵਿੱਚ ਇਹਨੂੰ ਫੈਲਾ ਕੇ ਰੱਖ ਲੈਂਦੇ ਹਾਂ। ਤੇ ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਸਾਈਡ ਤੇ ਰੱਖ ਦਿੰਦੇ ਹਾਂ। ਜਦ ਤੱਕ ਸਾਡਾ ਮਸਾਲਾ ਠੰਡਾ ਹੋ ਰਿਹਾ, ਸਟਫਿੰਗ ਠੰਡੀ ਹੋ ਰਹੀ ਆ, ਆਪਾਂ ਆਪਣੀ ਸ਼ਿਮਲਾ ਮਿਰਚ ਰੈਡੀ ਕਰ ਲੈਂਦੇ ਹਾਂ। ਸ਼ਿਮਲਾ ਮਿਰਚ ਦੀਆਂ ਆਪਾਂ ਉੱਪਰੋਂ ਦੀ ਡੰਡੀਆਂ ਉਤਾਰ ਕੇ ਤੇ ਹਲਕਾ ਹਲਕਾ ਉੱਪਰੋਂ ਦੀ ਇਹਦਾ ਜਿਹੜਾ ਸਟੈਮ ਦੇ ਉੱਪਰ ਹੁੰਦੀ ਹੈ, ਉਹਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਉਤਾਰ ਲਾਂਗੇ। ਤੇ ਇਹਨੂੰ ਆਪਾਂ ਬਿਲਕੁਲ ਹੋਲ ਨਹੀਂ ਕਰਾਂਗੇ ਇਹਦੇ ਵਿੱਚ, ਉੱਪਰੋਂ ਉੱਪਰੋਂ ਬਸ ਇਹਦਾ ਜਿਹੜਾ ਪਾਰਟ ਹੁੰਦਾ ਉਹਨੂੰ ਆਪਾਂ ਉਤਾਰਨਾ ਆ। ਤੇ ਹੁਣ ਅਸੀਂ ਇਹਨੂੰ ਸੈਂਟਰ ਦੇ ਵਿੱਚੋਂ ਕੱਟ ਲਗਾ ਕੇ ਦੋ ਹਿੱਸਿਆਂ 'ਚ ਡਿਵਾਈਡ ਕਰ ਲਾਂਗੇ ਇੱਕ ਸ਼ਿਮਲਾ ਮਿਰਚ ਨੂੰ।
ਇਸੇ ਤਰ੍ਹਾਂ ਨਾਲ ਆਪਾਂ ਸਾਰੀਆਂ ਸ਼ਿਮਲਾ ਮਿਰਚ ਹਾਫ ਕੱਟ ਕਰਕੇ ਰੱਖ ਲਾਂਗੇ। ਤੇ ਹੁਣ ਇੱਧਰ ਸਾਡੀ ਸਟਫਿੰਗ ਵੀ ਠੰਡੀ ਹੋ ਚੁੱਕੀ ਹੈ ਜੀ। ਇਹਨੂੰ ਆਪਾਂ ਹੁਣ ਸਾਰੀ ਸ਼ਿਮਲਾ ਮਿਰਚ ਦੇ ਵਿੱਚ ਅੱਛੀ ਤਰ੍ਹਾਂ ਨਾਲ ਪ੍ਰੈਸ ਕਰ ਕਰਕੇ ਭਰ ਲਾਂਗੇ। ਤੇ ਬਿਲਕੁਲ ਬਹੁਤ ਵਧੀਆ ਤਰ੍ਹਾਂ ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਭਰਾਂਗੇ ਤਾਂ ਕਿ ਸਾਡੀ ਜਿਹੜੀ ਸ਼ਿਮਲਾ ਮਿਰਚ ਹੈ ਉਹ ਅੱਛੀ ਤਰ੍ਹਾਂ ਨਾਲ ਸਟੱਫ ਹੋ ਜਾਏ ਤੇ ਵਧੀਆ ਫਲੇਵਰ ਆਵੇ। ਇਸ ਕਰਕੇ ਇਹਨੂੰ ਆਪਾਂ ਪ੍ਰੈਸ ਕਰ ਕਰਕੇ ਵਧੀਆ ਤਰ੍ਹਾਂ ਨਾਲ ਸਾਰੀਆਂ ਸ਼ਿਮਲਾ ਮਿਰਚ ਨੂੰ ਭਰ ਲਾਂਗੇ। ਤੇ ਸਾਡੀ ਹੁਣ ਸ਼ਿਮਲਾ ਮਿਰਚ ਰੈਡੀ ਹੈ। ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਫਰਾਈ। ਤੇ ਥੋੜ੍ਹਾ ਜਿਹਾ ਕੜਾਹੀ ਦੇ ਵਿੱਚ ਮੈਂ ਤੇਲ ਲਿਆ ਆ ਤੇ ਥੋੜ੍ਹੇ ਥੋੜ੍ਹੇ ਸੈਸ਼ਨਸ ਦੇ ਵਿੱਚ ਮੈਂ ਇਹਨੂੰ ਸਾਰੀਆਂ ਸ਼ਿਮਲਾ ਮਿਰਚ ਨੂੰ ਭੁੰਨਾਂਗੀ। ਤੇ ਤੇਲ ਪਾ ਕੇ, ਸ਼ਿਮਲਾ ਮਿਰਚ ਰੱਖ ਕੇ ਵਿੱਚ ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ ਤੇ ਨਾਲ ਹੀ ਉਹਨੂੰ ਇਮੀਡੀਏਟਲੀ ਅਸੀਂ ਢੱਕ ਦਾਂਗੇ ਤਾਂ ਕਿ ਉਹ ਭਾਫ ਦੇ ਨਾਲ ਵਧੀਆ ਤਰ੍ਹਾਂ ਸਾਡੀ ਸ਼ਿਮਲਾ ਮਿਰਚ ਪੱਕ ਜਾਵੇ। ਤੇ ਮੀਡੀਅਮ ਆਪਾਂ ਫਲੇਮ ਘੱਟ ਹੀ ਰੱਖਣੀ ਹੈ। ਔਰ ਦੇਖ ਸਕਦੇ ਹੋ ਤੁਸੀਂ, ਇਹਦੀ ਇੱਕ ਸਾਈਡ ਬਹੁਤ ਵਧੀਆ ਤਰ੍ਹਾਂ ਨਾਲ ਪੱਕ ਗਈ ਹੈ। ਹੁਣ ਆਪਾਂ ਇਹਨੂੰ ਟਰਨ ਕਰ ਦਾਂਗੇ, ਦੂਸਰੀ ਸਾਈਡ ਨੂੰ ਵੀ ਇਸੇ ਤਰ੍ਹਾਂ ਨਾਲ ਆਪਾਂ ਪਕਾ ਲਾਂਗੇ। ਜਦੋਂ ਅਸੀਂ ਇਹਦੀ ਦੂਸਰੀ ਸਾਈਡ ਪਕਾਣੀ ਹੈ ਤਾਂ ਸਾਨੂੰ ਦੁਬਾਰਾ ਤੋਂ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਵੈਸੇ ਹੀ ਲੋ ਫਲੇਮ ਦੇ ਉੱਤੇ ਢੱਕ ਕੇ ਦੂਸਰੀ ਸਾਈਡ ਵੀ ਇਹਦੀ ਆਰਾਮ ਨਾਲ ਬਹੁਤ ਅੱਛੀ ਤਰ੍ਹਾਂ ਨਾਲ ਪੱਕ ਜਾਂਦੀ ਹੈ। ਤੇ ਹੁਣ ਤੁਸੀਂ ਵੇਖ ਸਕਦੇ ਹੋ ਜੀ, ਆਪਣੀ ਦੂਜੀ ਸਾਈਡ ਵੀ ਬਹੁਤ ਵਧੀਆ ਤਰ੍ਹਾਂ ਸ਼ਿਮਲਾ ਮਿਰਚ ਦੀ ਰੈਡੀ ਹੋ ਚੁੱਕੀ ਹੈ, ਭਰ ਗਈ ਹੈ। ਤੇ ਜਿਹੜਾ ਵੀ ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਆਇਲ ਪਾਇਆ ਸੀ, ਉਹ ਵੀ ਇਹਨੇ ਮਤਲਬ ਐਬਜ਼ੌਰਬ ਕਰ ਲਿਆ ਆ। ਤੇ ਵਧੀਆ ਤਰ੍ਹਾਂ ਨਾਲ ਆਪਣੀ ਸ਼ਿਮਲਾ ਮਿਰਚ ਸਾਰੀਆਂ ਜਿਹੜੀਆਂ ਨੇ ਫਰਾਈ ਹੋ ਚੁੱਕੀਆਂ ਨੇ। ਇਹਨਾਂ ਨੂੰ ਹੁਣ ਆਪਾਂ ਇੱਕ ਸਾਈਡ ਤੇ ਪਲੇਟ 'ਚ ਕੱਢ ਲਾਂਗੇ ਜੀ। ਇਹ ਸ਼ਿਮਲਾ ਮਿਰਚ ਦੀ ਬਹੁਤ ਹੀ ਵਧੀਆ ਤੇ ਮਤਲਬ ਕੁਇਕ ਰੈਸਿਪੀ ਹੈਗੀ ਹੈ ਔਰ ਖਾਣ 'ਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਸ਼ਿਮਲਾ ਮਿਰਚ। ਤੇ ਤੁਸੀਂ ਵੀ ਇਸ ਸ਼ਿਮਲਾ ਮਿਰਚ ਨੂੰ ਜ਼ਰੂਰ ਘਰ 'ਚ ਟਰਾਈ ਕਰਨਾ। ਵੈਸੇ ਤਾਂ ਇਸ ਨੂੰ ਪੂਰੀ ਸਾਬਤ ਸ਼ਿਮਲਾ ਮਿਰਚ ਦੇ ਵਿੱਚ ਪਹਿਲਾਂ ਆਪਾਂ ਆਲੂ ਸਟੱਫ ਕਰਕੇ ਤੇ ਉਹਨੂੰ ਡੀਪ ਫਰਾਈ ਵੀ ਕਰ ਸਕਦੇ ਸੀ, ਪਰ ਇਹ ਜਿਹੜਾ ਇੱਕ ਨਵਾਂ ਤਰੀਕਾ ਬਹੁਤ ਹੀ ਵਧੀਆ ਆ ਤੇ ਇਹਦੇ ਵਿੱਚ ਆਇਲ ਵੀ ਬਹੁਤ ਘੱਟ ਯੂਜ਼ ਹੁੰਦਾ ਆ ਤੇ ਇਹ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਸ਼ਿਮਲਾ ਮਿਰਚ। ਤੇ ਆਪਣੀਆਂ ਹੁਣ ਸ਼ਿਮਲਾ ਮਿਰਚ ਦੀ ਇਹ ਰੈਸਿਪੀ, ਸਟੱਫਡ ਸ਼ਿਮਲਾ ਮਿਰਚ, ਬਹੁਤ ਹੀ ਵਧੀਆ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਬਹੁਤ ਹੀ ਜਲਦੀ ਇਹ ਬਣ ਕੇ ਰੈਡੀ ਹੋਈ ਹੈ। ਤੇ ਤੁਸੀਂ ਵੀ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿਹੋ ਜਿਹੀ ਲੱਗੀ ਤੇ ਆਪਣੇ ਰਿਵਿਊਜ਼ ਮੈਨੂੰ ਜ਼ਰੂਰ ਦੇਣਾ ਜੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹੁਣ ਅਸੀਂ ਇਹਨੂੰ ਫਰੈਸ਼ ਕੋਰੀਐਂਡਰ ਦੇ ਨਾਲ ਗਾਰਨਿਸ਼ ਕਰਾਂਗੇ ਤੇ ਸਾਡੀ ਸਬਜ਼ੀ ਬਣ ਕੇ ਰੈਡੀ ਹੈ ਜੀ। ਇਹਨੂੰ ਤੁਸੀਂ ਪਰਾਂਠੇ ਨਾਲ ਵੀ ਖਾ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦੀ ਹੈ।
ਤੇ ਆਪਾਂ ਇਸੇ ਤਰ੍ਹਾਂ ਦੀਆਂ ਹੋਰ ਅੱਛੀਆਂ ਕੁਇਕ ਰੈਸਿਪੀਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਜੀ। ਤੇ ਤੁਸੀਂ ਵੀ ਮੈਨੂੰ ਨੈਕਸਟ ਰੈਸਿਪੀ ਕਮੈਂਟਸ ਵਿੱਚ ਸੁਜੈਸਟ ਕਰ ਸਕਦੇ ਹੋ ਜੀ, ਅਸੀਂ ਉਸ ਨੂੰ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਫਿਰ ਮਿਲਾਂਗੇ ਕਿਸੇ ਹੋਰ ਅੱਛੀ ਹੈਲਦੀ ਰੈਸਿਪੀ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਜੀ। Take care and bye bye.